ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਰੋਜ਼ਾਨਾ ਆਪਣਾ rashifal ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਧਨ ਦੀ ਦੇਵੀ ਮਾਂ ਲਕਸ਼ਮੀ ਤੇਈ ਮਈ ਤੋਂ ਇਕੱਤੀ ਮਈ, ਯਾਨੀ ਕਿ ਮਈ ਮਹੀਨੇ ਦੇ ਇਹਨਾਂ ਆਖਰੀ ਦਸ ਦਿਨਾਂ ਦੇ ਅੰਦਰ ਮਿਲਣ ਵਾਲੀ ਹੈ ਪੰਜ ਬਹੁਤ ਹੀ ਵੱਡੀ ਤੂਫਾਨੀ ਖਬਰ, ਬਹੁਤ ਹੀ ਵੱਡੀ ਤੂਫਾਨੀ ਖਬਰ। ਜੀ ਹਾਂ ਦੋਸਤੋ, ਪੰਜ ਵੱਡੀ ਖੁਸ਼ਖਬਰੀ ਤੁਹਾਨੂੰ ਮਈ ਦੇ ਮਹੀਨੇ ਇਹਨਾਂ ਆਖਰੀ ਦਸ ਦਿਨਾਂ ਦੇ ਅੰਦਰ, ਯਾਨੀ ਕਿ ਤੇਈ ਤੋਂ ਇਕੱਤੀ ਮਈ ਤੱਕ ਦੇ ਸਮੇਂ ਮਿਲਣ ਵਾਲੀ ਹੈ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਦਸ ਦਿਨਾਂ ਦੇ ਅੰਦਰ ਮਾਤਾ ਲਕਸ਼ਮੀ ਬਹੁਤ ਹੀ ਪ੍ਰਸੰਨ ਹੈ, ਮਿਹਰਬਾਨ ਹੈ ਅਤੇ ਤੁਹਾਡੇ ਉੱਪਰ ਦੋਵਾਂ ਹੱਥਾਂ ਦੇ ਨਾਲ ਵਰਖਾ ਕਰਨ ਵਾਲੀ ਹੈ, ਕਿਉਂਕਿ ਇਸ ਸਮੇਂ ਧਨ ਯੋਗ, ਮਹਾਲਕਸ਼ਮੀ ਯੋਗ, ਅੰਮ੍ਰਿਤ ਸਿੱਧੀ ਯੋਗ, ਰਾਜਯੋਗ ਬਣ ਰਿਹਾ ਹੈ, ਜਿਸ ਦੀ ਵਜ੍ਹਾ ਦੇ ਨਾਲ ਇਹਨਾਂ ਦਸ ਦਿਨਾਂ ਦੇ ਵਿੱਚ ਪੰਜ ਵੱਡੇ ਪਰਿਵਰਤਨ ਹੋਣਗੇ ਅਤੇ ਇਹ ਪੰਜ ਵੱਡੇ ਪਰਿਵਰਤਨ ਤੁਹਾਨੂੰ ਪੰਜ ਵੱਡੀ ਖੁਸ਼ਖਬਰੀ ਦੇਣ ਵਾਲੇ ਹਨ। ਜੀ ਹਾਂ ਦੋਸਤੋ, ਇਹ ਹੋ ਕੇ ਹੀ ਰਹੇਗਾ ਜੋ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ, ਕਿੰਨਾ ਕਿੰਨਾ ਖੇਤਰਾਂ ਦੇ ਵਿੱਚ ਤੁਹਾਨੂੰ ਵੱਡੀ ਖੁਸ਼ਖਬਰੀ ਮਿਲੇਗੀ ਅਤੇ ਨਾਲ ਹੀ ਨਾਲ ਕਿਹੜੇ-ਕਿਹੜੇ ਪੰਜ ਵੱਡੇ ਪਰਿਵਰਤਨ ਹੋਣਗੇ, ਸੰਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇਈ ਮਈ ਤੋਂ ਇਕੱਤੀ ਮਈ ਤੱਕ ਦਾ ਇਹਨਾਂ ਦਸ ਦਿਨਾਂ ਦਾ ਸੌ ਪ੍ਰਤੀਸ਼ਤ ਸਟੀਕ rashifal, ਮਹੱਤਵਪੂਰਨ ਭਵਿੱਖਬਾਣੀ। ਦੋਸਤੋ, ਇਸ ਵੀਡੀਓ ਵਿੱਚ ਤੁਹਾਨੂੰ ਕੁਝ ਜ਼ਰੂਰੀ ਸਾਵਧਾਨੀਆਂ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਦੇ ਬਾਰੇ ਵੀ ਦੱਸਾਂਗੇ, ਜਿਨ੍ਹਾਂ ਦੇ ਨਾਲ ਤੁਹਾਨੂੰ ਦਸ ਦਿਨਾਂ ਦੇ ਵਿੱਚ ਜਿਨ੍ਹਾਂ ਦਾ ਤੁਹਾਨੂੰ ਦਸ ਦਿਨਾਂ ਦੇ ਵਿੱਚ ਅਮਲ ਕਰਨਾ ਹੋਵੇਗਾ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ, ਇਹਨਾਂ ਸਾਵਧਾਨੀਆਂ ਨੂੰ ਵਰਤਣਾ ਹੋਵੇਗਾ ਤਾਂ ਤੁਹਾਨੂੰ ਇਸ ਸਮੇਂ ਦਾ ਲਾਭ ਮਿਲੇਗਾ, ਨਹੀਂ ਤਾਂ ਤੁਹਾਡੇ ਹੱਥ ਕੁਝ ਵੀ ਨਹੀਂ ਲੱਗਣ ਵਾਲਾ। ਆਓ ਮੌਕੇ ਦਾ ਲਾਭ ਉਠਾਓ ਤੇ ਆਓ ਜਾਣਦੇ ਹਾਂ ਤੁਹਾਡਾ rashifal. ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਕਿਸ ਪ੍ਰਕਾਰ ਤੁਹਾਡੇ ਲਈ ਸਮਾਂ ਲਾਭ ਦੇਣ ਵਾਲਾ ਹੈ, ਸੰਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ। ਦੋਸਤੋ, ਇੱਕ ਗੱਲ ਤੁਸੀਂ ਧਿਆਨ ਦੇ ਨਾਲ ਸੁਣ ਲਓ ਕਿ ਇਹ ਸਮਾਂ ਤੁਹਾਡੇ ਲਈ ਖਾਸ ਤੌਰ ਤੇ ਬਹੁਤ ਹੀ ਚੰਗਾ ਹੈ। ਜਿਨ੍ਹਾਂ ਨੂੰ ਧਨ ਸੰਬੰਧੀ ਪਰੇਸ਼ਾਨੀਆਂ ਹਨ, ਇਹ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਮਹੱਤਵਪੂਰਨ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਤੁਹਾਡੀਆਂ ਹੁਣ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋਣ ਵਾਲੀਆਂ ਹਨ। ਇਸ ਸਮੇਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋਣ ਜਾ ਰਿਹਾ ਹੈ। ਇਹ ਸਮਾਂ ਤੁਹਾਡੇ ਲਈ ਬਹੁਤ ਹੀ ਸ਼ੁਭ ਸਾਬਤ ਹੋਵੇਗਾ। ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਸਦਾ ਹੀ ਬਣੀ ਰਹੇਗੀ। ਦੋਸਤੋ, ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਤੇਈ ਮਈ ਤੋਂ ਇਕੱਤੀ ਮਈ, ਯਾਨੀ ਕਿ ਮਈ ਮਹੀਨੇ ਦੇ ਇਹਨਾਂ ਦਸ ਆਖਰੀ ਦਿਨਾਂ ਦੇ ਵਿੱਚ ਮਹੱਤਵਪੂਰਨ ਸਮਾਂ ਰਹੇਗਾ। ਦੋਸਤੋ, ਸਭ ਤੋਂ ਪਹਿਲਾਂ ਇਹ ਸਮਾਂ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਅਤਿਅੰਤ ਲਾਭ ਹੋਣ ਵਾਲਾ ਹੈ ਤੁਹਾਡੇ ਲਈ। ਇਸ ਸਮੇਂ ਦੇ ਵਿੱਚ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਨੂੰ ਵੱਡੀਆਂ ਵੱਡੀਆਂ ਸਫਲਤਾਵਾਂ, ਵੱਡੀਆਂ ਵੱਡੀਆਂ ਖੁਸ਼ਖਬਰੀਆਂ, ਧਨ ਲਾਭ ਅਤੇ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਰਹੀਆਂ ਹਨ। ਇਹ ਉਹ ਸਮਾਂ ਹੋਵੇਗਾ ਕਿਉਂਕਿ ਹੁਣ ਮਹਾਲਕਸ਼ਮੀ ਯੋਗ ਦਾ ਨਿਰਮਾਣ ਹੋਇਆ ਹੈ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ। ਰਾਜਯੋਗ ਬਣ ਰਿਹਾ ਹੈ, ਧਨ ਯੋਗ ਤੁਹਾਡੀ ਕੁੰਡਲੀ ਦੇ ਵਿੱਚ ਬਣ ਰਿਹਾ ਹੈ। ਇਹ ਸਮਝ ਲਓ ਕਿ ਧਨ ਦੀ ਪ੍ਰਾਪਤੀ ਹੋਵੇਗੀ ਹੀ ਹੋਵੇਗੀ, ਕਿਉਂਕਿ ਹੁਣ ਤੁਹਾਡੇ ਗ੍ਰਹਿਾਂ ਦੇ ਵਿੱਚ ਜੋ ਵੱਡੇ ਪਰਿਵਰਤਨ ਹੋਣ ਵਾਲੇ ਹਨ, ਇਹ ਬੇਹੱਦ ਹੀ ਖਾਸ ਰਹਿਣ ਵਾਲੇ ਹਨ ਤੁਹਾਡੇ ਲਈ। ਤੁਹਾਡੀ ਕਿਸਮਤ ਚਮਕਣ ਵਾਲੀ ਹੈ, ਇਹ ਸਮਝ ਲਓ। ਜੀ ਹਾਂ ਦੋਸਤੋ, ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਉੱਪਰ ਬਹੁਤ ਹੀ ਜ਼ਿਆਦਾ ਹੋਣ ਵਾਲੀ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਮਾਂ ਲਕਸ਼ਮੀ ਜੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰੋਗੇ, ਉਸ ਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਮਾਂ ਲਕਸ਼ਮੀ ਜੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰੋ, ਲਾਭ ਮਿਲੇਗਾ ਤੁਹਾਨੂੰ। ਨਾਲ ਹੀ ਨਾਲ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਵਿੱਚ ਹੁਣ ਬਹੁਤ ਹੀ ਤੇਜ਼ੀ ਦੇ ਨਾਲ ਪ੍ਰਗਿਰਤੀ ਪ੍ਰਕਿਰਤੀ ਹੋਣ ਵਾਲੀ ਹੈ। ਅੱਗੇ ਵਧੋਗੇ, ਸਫਲਤਾ ਦੇ ਨਵੇਂ-ਨਵੇਂ ਕੀਰਤੀਮਾਨ ਸਥਾਪਿਤ ਹੋਣਗੇ। ਤੁਹਾਨੂੰ ਹਰ ਖੇਤਰ ਦੇ ਵਿੱਚ ਕਾਮਯਾਬੀ ਮਿਲਣ ਵਾਲੀ ਹੈ, ਚਾਹੇ ਉਹ ਖੇਤਰ ਸਿੱਖਿਆ ਦਾ ਹੋਵੇ, ਨੌਕਰੀ ਦਾ ਹੋਵੇ, ਵਪਾਰ ਦਾ। ਤੁਹਾਨੂੰ ਨਵੀਂ-ਨਵੀਂ ਖੁਸ਼ਖਬਰੀ ਮਿਲਣ ਦੇ ਯੋਗ ਬਣ ਰਹੇ ਹਨ। ਮਾਂ ਲਕਸ਼ਮੀ ਮਿਹਰਬਾਨ ਹੋ ਚੁੱਕੀ ਹੈ ਤੁਹਾਡੇ ਉੱਪਰ। ਹੁਣ ਅਤਿਅੰਤ ਲਾਭ ਦੇਣ ਵਾਲਾ ਸਮਾਂ ਹੈ। ਤੁਹਾਡੇ ਜੀਵਨ ਵਿੱਚ ਆਉਣ ਵਾਲੇ ਸਾਰੇ ਪ੍ਰਕਾਰ ਦੇ ਦੁੱਖਾਂ ਦਾ ਹੁਣ ਅੰਤ ਹੋਣ ਵਾਲਾ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਇੱਕ ਗੱਲ ਕਿ ਤੁਸੀਂ ਕਿਸੇ ਵੀ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕੋਈ ਵੀ ਮਹੱਤਵਪੂਰਨ ਫੈਸਲਾ ਨਹੀਂ ਕਰਨਾ ਹੈ। ਸੋਚ ਸਮਝ ਕੇ ਹੀ ਕੋਈ ਵੀ ਫੈਸਲਾ ਕਰਨਾ ਹੈ, ਕਿਉਂਕਿ ਇਹ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕੋਈ ਕੰਮ ਕਰਦੇ ਹੋ ਤਾਂ ਉਹ ਫੈਸਲਾ ਤੁਹਾਡੇ ਲਈ ਗਲਤ ਵੀ ਹੋ ਸਕਦਾ ਹੈ ਅਤੇ ਉਸ ਦੇ ਨਾਲ ਤੁਹਾਡਾ ਨੁਕਸਾਨ ਵੀ ਹੋ ਸਕਦਾ ਹੈ। ਇਹ ਫੈਸਲਾ ਕੋਈ ਵੀ ਹੋ ਸਕਦਾ ਹੈ, ਤੁਹਾਡੇ ਕੈਰੀਅਰ, ਵਪਾਰ ਦੇ ਨਾਲ ਜੁੜਿਆ ਹੋ ਸਕਦਾ ਹੈ, ਪ੍ਰੇਮ ਸੰਬੰਧਾਂ ਦੇ ਨਾਲ ਜੁੜਿਆ ਹੋ ਸਕਦਾ ਹੈ, ਨੌਕਰੀ ਦੇ ਨਾਲ ਜੁੜਿਆ ਹੋ ਸਕਦਾ ਹੈ। ਕੋਈ ਵੀ ਫੈਸਲਾ ਸੋਚ ਸਮਝ ਕੇ ਕਰ ਲਓ। ਦੂਜੀ ਗੱਲ ਕਿ ਤੁਹਾਡੇ ਅੰਦਰ ਜੋ ਸਭ ਤੋਂ ਵੱਡੀ ਕਮੀ ਹੈ ਕਿ ਤੁਸੀਂ ਦੂਸਰਿਆਂ ਤੇ ਸਭ ਤੋਂ ਜਲਦੀ ਵਿਸ਼ਵਾਸ ਕਰ ਲੈਂਦੇ ਹੋ, ਤਾਂ ਇਹ ਵਿਸ਼ਵਾਸ ਤੁਸੀਂ ਸੋਚ ਸਮਝ ਕੇ ਹੀ ਕਰਨਾ ਹੈ। ਇਸ ਦਾ ਗਲਤ ਫਾਇਦਾ ਲੋਕ, ਮਤਲਬ ਕਿ ਤੁਹਾਡੇ ਨੇਚਰ, ਤੁਹਾਡੇ ਵਿਹਾਰ ਦਾ, ਜੋ ਤੁਹਾਡਾ ਚੰਗਾ ਵਿਹਾਰ ਹੈ, ਭੋਲਾਪਨ ਹੈ, ਇਸ ਦਾ ਗਲਤ ਫਾਇਦਾ ਲੋਕ ਉਠਾ ਲੈਂਦੇ ਹਨ। ਇਸ ਦੇ ਨਾਲ ਤੁਹਾਨੂੰ ਚੋਟ ਪਹੁੰਚ ਸਕਦੀ ਹੈ। ਇਸ ਲਈ ਤੁਹਾਨੂੰ ਦੱਸ ਦਈਏ ਕਿ ਕਿਸੇ ਦੇ ਵੀ ਬਹਿਕਾਵੇ ਦੇ ਵਿੱਚ ਨਹੀਂ ਆਉਣਾ। ਲੋਕ ਤੁਹਾਡੇ ਤੋਂ ਬਹੁਤ ਸਾਰੇ ਕੰਮ ਕਰਵਾ ਲੈਂਦੇ ਹਨ ਜਾਂ ਪੈਸੇ ਲੈਣ ਦੀ ਗੱਲ ਕਰਦੇ ਹਨ, ਤਾਂ ਉਹ ਕੰਮ ਕਰਵਾ ਕੇ ਤੁਹਾਨੂੰ ਫਿਰ ਕੋਈ ਵੀ ਜਿਵੇਂ ਪੈਸਾ ਨਹੀਂ ਦਿੰਦੇ, ਤਾਂ ਤਾਂ ਤੁਹਾਡੇ ਤੋਂ ਕੰਮ ਕਰਵਾ ਕੇ, ਤੁਹਾਡਾ ਲਾਭ ਲੈ ਕੇ ਫਿਰ ਤੁਹਾਨੂੰ ਧੋਖਾ ਦੇ ਜਾਂਦੇ ਹਨ। ਤੇ ਤੁਹਾਨੂੰ ਇਸ ਤਰ੍ਹਾਂ ਕਰਨ ਦੇ ਨਾਲ ਕੁਝ ਵੀ ਹਾਸਲ ਨਹੀਂ ਹੋਣ ਵਾਲਾ। ਤਾਂ ਦੋਸਤੋ, ਕਹਿਣ ਤੋਂ ਮਤਲਬ ਇਹ ਹੈ, ਇਸ ਤਰ੍ਹਾਂ ਦੇ ਲੋਕਾਂ ਤੋਂ ਤੁਸੀਂ ਸਾਵਧਾਨ ਰਹਿਣਾ ਹੈ ਜੋ ਤੁਹਾਡਾ ਗਲਤ ਯੂਜ਼ ਕਰਦੇ ਹਨ, ਮਿਸਯੂਜ਼ ਕਰਦੇ ਹਨ। ਤੁਸੀਂ ਇਹ ਮੰਨ ਕੇ ਚੱਲੋ ਕਿ ਤੁਹਾਡੇ ਆਪੇ ਨੂੰ ਕੋਈ ਵੀ ਠੇਸ ਨਾ ਪਹੁੰਚੇ। ਤੁਸੀਂ ਕਿਸੇ ਦਾ ਸਹਾਰਾ ਨਹੀਂ ਲੈਣਾ, ਆਪਣੇ ਆਪ ਅੱਗੇ ਵਧਣਾ ਹੈ, ਕਿਉਂਕਿ ਇਹ ਸਮਾਂ ਤੁਹਾਡੇ ਲਈ ਐਸਾ ਹੋਵੇਗਾ ਕਿ ਤੁਸੀਂ ਜੋ ਵੀ ਕੰਮ ਕਰੋਗੇ ਉਹ ਤੁਹਾਡੇ ਲਈ ਲਾਭ ਮਿਲਣ ਵਾਲਾ ਹੈ। ਤੁਹਾਨੂੰ ਡਰਨਾ ਨਹੀਂ ਹੈ, ਕਿਉਂਕਿ ਸ਼ੁਰੂਆਤ ਕਰਦੇ ਹੋ ਕਿਸੇ ਵੀ ਕੰਮ ਦੀ, ਜੋ ਵੀ ਕੰਮ ਕਰੋਗੇ ਮਨ ਲਗਾ ਕੇ ਕਰੋ, ਲਾਭ ਮਿਲਣਾ ਹੀ ਮਿਲਣਾ ਹੈ ਤੁਹਾਨੂੰ। ਦੋਸਤੋ, ਤੁਹਾਨੂੰ ਇਹ ਦੱਸ ਦਈਏ ਕਿ ਤੁਹਾਡੇ ਜੀਵਨ ਦੀ ਸਾਰੇ ਪ੍ਰਕਾਰ ਦੀਆਂ ਜਿਹੜੀਆਂ ਵਿਨਾਸ਼ਕਾਰੀ ਸ਼ਕਤੀਆਂ ਦਾ ਖਾਤਮਾ ਮਾਂ ਲਕਸ਼ਮੀ ਕਰਨ ਵਾਲੀ ਹੈ। ਜਿੰਨਾ ਹੀ ਤੁਸੀਂ ਗਰੀਬ ਲੋਕਾਂ ਦੀ, ਜ਼ਰੂਰਤਮੰਦ ਲੋਕਾਂ ਦੀ ਮਦਦ ਕਰੋਗੇ, ਓਨਾ ਹੀ ਤੁਹਾਨੂੰ ਜੀਵਨ ਦੇ ਵਿੱਚ ਤੇਜ਼ੀ ਦੇ ਨਾਲ ਤਰੱਕੀ ਤੁਸੀਂ ਕਰੋਗੇ। ਦੋਸਤੋ, ਕੀਰਤੀਮਾਨ ਸਥਾਪਿਤ ਕਰੋਗੇ, ਨਵੀਂ-ਨਵੀਆਂ ਸਫਲਤਾਵਾਂ, ਕਾਮਯਾਬੀ ਤੁਹਾਡੇ ਕਦਮ ਚੁੰਮੇਗੀ, ਸਫਲਤਾਵਾਂ ਦੇ ਝੰਡੇ ਤੁਸੀਂ ਫਿਰ ਗੱਡ ਦਿਓਗੇ। ਮਾਤਾ ਲਕਸ਼ਮੀ ਤੁਹਾਡੇ ਉੱਪਰ ਸਭ ਤੋਂ ਜ਼ਿਆਦਾ ਮਿਹਰਬਾਨ ਹੋ ਗਈ ਹੈ। ਤੁਹਾਡੀ ਮਨਚਾਹੀ ਨੌਕਰੀ ਤੁਹਾਨੂੰ ਪ੍ਰਾਪਤ ਹੋਵੇਗੀ। ਜੇਕਰ ਵਿਦਿਆਰਥੀ ਵਰਗ ਦੀ ਗੱਲ ਕੀਤੀ ਜਾਵੇ ਤਾਂ ਉਹ ਕੋਈ ਪ੍ਰੀਖਿਆ ਜਾਂ ਨੌਕਰੀ ਸੰਬੰਧੀ ਜੋ ਵੀ ਕੰਮ ਕਰਦੇ ਹਨ, ਉਹਨਾਂ ਦੇ ਲਈ ਇਹ ਸਮਾਂ ਬਹੁਤ ਹੀ ਚੰਗਾ ਹੈ, ਉਹਨਾਂ ਦੇ ਪੱਖ ਵਿੱਚ ਹੈ। ਸਮੇਂ ਦਾ ਕੁਝ ਐਸਾ ਤੁਹਾਡੇ ਲਈ ਹੈ ਕਿ ਨਾਲ ਹੀ ਨਾਲ ਜੋ ਲੋਕ ਵਪਾਰ ਕਰਦੇ ਹਨ, ਵਪਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਉਹ ਤਰੱਕੀ ਕਰਨਗੇ। ਬਸ਼ਰਤੇ ਤੁਹਾਨੂੰ ਆਪਣੇ ਵਪਾਰ ਦੇ ਪ੍ਰਤੀ, ਕਾਰਜ ਖੇਤਰ ਦੇ ਪ੍ਰਤੀ ਸੰਘਰਸ਼ ਕਰਨਾ ਪੈ ਰਿਹਾ ਹੋਵੇਗਾ, ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇਗਾ, ਪਰ ਇਸ ਸਮੇਂ ਭਾਗ ਤੁਹਾਡਾ ਸਾਥ ਦੇਵੇਗਾ। ਇਸ ਦੇ ਨਾਲ ਨਾਲ ਤੁਸੀਂ ਸਾਵਧਾਨੀ ਵੀ ਰੱਖਣੀ ਹੈ, ਕੋਈ ਤੁਹਾਡੇ ਨਾਲ ਧੋਖਾ ਵੀ ਕਰ ਸਕਦਾ ਹੈ, ਤੁਹਾਨੂੰ ਤੁਹਾਨੂੰ ਹਾਨੀ ਪਹੁੰਚਾ ਸਕਦਾ ਹੈ। ਸ਼ਰਤ ਇਹ ਹੈ ਕਿ ਅੱਖਾਂ ਬੰਦ ਕਰਕੇ ਕਿਸੇ ਕਿਸੇ ਤੇ ਵੀ ਵਿਸ਼ਵਾਸ ਨਾ ਕਰੋ, ਕਿਸੇ ਦੇ ਵੀ ਭਰੋਸੇ ਨਾ ਰਹੋ, ਆਪਣੇ ਫੈਸਲੇ ਖੁਦ ਲਓ, ਕਿਸੇ ਦੇ ਉੱਤੇ ਨਿਰਭਰ ਨਾ ਹੋਵੋ, ਕਿਉਂਕਿ ਇਹ ਹੁਣ ਸਫਲਤਾਵਾਂ ਹਾਸਲ ਕਰਨ ਦੇ ਲਈ ਕੋਈ ਨਹੀਂ ਤੁਹਾਨੂੰ ਰੋਕ ਸਕਦਾ। ਦੋਸਤੋ, ਸਿੱਖਿਆ, ਨੌਕਰੀ ਅਤੇ ਵਪਾਰ ਖੇਤਰ ਦੇ ਵਿੱਚ ਜੋ ਵੀ ਪ੍ਰਯਾਸ ਕਰੋਗੇ, ਨਿਸ਼ਚਿਤ ਤੌਰ ਤੇ ਸਫਲਤਾ ਮਿਲੇਗੀ। ਅਤੇ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਵੀ ਤੁਸੀਂ ਡਿਸੀਜਨ ਲਵੋਗੇ, ਕੋਈ ਵੀ ਡਿਸੀਜਨ ਹੋ ਸਕਦਾ ਹੈ, ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਕੋਈ ਵੀ ਡਿਸੀਜਨ ਹੋ ਸਕਦਾ ਹੈ, ਉਹ ਨੌਕਰੀ ਸੰਬੰਧਿਤ ਵੀ ਹੋ ਸਕਦਾ ਹੈ, ਵਪਾਰ ਸੰਬੰਧਿਤ ਵੀ, ਵਿਆਹ ਸੰਬੰਧਿਤ ਵੀ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਡਿਸੀਜਨ ਜੇਕਰ ਤੁਸੀਂ ਲੈਂਦੇ ਹੋ ਤਾਂ ਉਸ ਦੇ ਵਿੱਚ ਸਫਲਤਾ ਮਿਲੇਗੀ। ਸਮਾਂ ਹੀ ਕੁਝ ਇਸ ਤਰ੍ਹਾਂ ਦਾ ਹੈ, ਮਨਚਾਹਾ ਤੁਹਾਨੂੰ ਪਿਆਰ ਮਿਲਣ ਵਾਲਾ ਹੈ, ਜੀਵਨ ਸਾਥੀ ਦਾ ਤੁਹਾਨੂੰ ਸਾਥ ਮਿਲੇਗਾ, ਤੁਹਾਡੀ ਹਰੇਕ ਮਨੋਕਾਮਨਾ ਹੁਣ ਪੂਰੀ ਹੋਵੇਗੀ। ਵਿਆਹ ਸੰਬੰਧੀ ਚਰਚਾ ਕਰੀਏ ਤਾਂ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ, ਉਹਨਾਂ ਦੇ ਵਿਆਹ ਦੇ ਵੀ ਯੋਗ ਬਣ ਰਹੇ ਹਨ ਤੇ ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਦਾ ਆਗਮਨ ਹੋਣ ਵਾਲਾ ਹੈ। ਘਰ ਪਰਿਵਾਰ ਤੋਂ ਖੁਸ਼ੀਆਂ ਮਿਲਣ ਵਾਲੀਆਂ ਹਨ। ਜਿਨ੍ਹਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਚਾਹੀਦਾ ਹੈ, ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਵੀ ਮਿਲੇਗਾ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।